ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਆਪਾਂ ਜੀ ਅੱਜ ਬਹੁਤ ਹੀ ਜ਼ਿਆਦਾ ਜ਼ਰੂਰੀ ਤੇ ਖਤਰਨਾਕ ਚੀਜ਼ ਖਰੀਦਣ ਆਏ ਆ। ਇਹ ਗਨਜ਼ ਸਟੋਰ ਹੈ। ਇੱਥੇ ਜਿਹੜੀਆਂ ਆਪਾਂ ਕੋਈ ਰਿਵਾਲਵਰ, ਕੋਈ ਪਿਸਟਲ, ਕੋਈ ਵੀ ਗਨ ਲੈਣੀ ਹੈ, ਬਹੁਤ ਛੇਤੀ ਆਪਾਂ ਨੂੰ ਮਿਲ ਜਾਂਦੀ ਹੈ। ਉਹ ਆਪਾਂ ਲਵਾਂਗੇ ਤੇ ਆਪਣੇ ਕੋਲ ਵੀ ਰੱਖਿਆ ਕਰਾਂਗੇ। ਇੱਥੇ ਬਹੁਤ ਸਾਰੇ ਬਹੁਤ ਚੰਗੇ ਨੇ ਤੇ ਜਿੱਥੇ ਚੰਗੇ ਹੁੰਦੇ ਨੇ ਉੱਥੇ ਮਾੜੇ ਵੀ ਹੁੰਦੇ ਨੇ, ਜਿੱਥੇ ਵਧੀਆ ਹੁੰਦੇ ਨੇ ਉੱਥੇ ਘਟੀਆ ਵੀ ਹੁੰਦੇ ਨੇ। ਤੇ ਤੁਹਾਨੂੰ ਵੀਡੀਓ ਦੇ ਵਿੱਚ ਮਤਲਬ ਕਿ ਆਪਾਂ ਮਤਲਬ ਕਿ ਚੰਗੀ ਚੰਗੀ ਇਨਫੋਰਮੇਸ਼ਨ ਨਹੀਂ ਦਵਾਂਗੇ, ਹਰ ਤਰ੍ਹਾਂ ਦੀ ਇਨਫੋਰਮੇਸ਼ਨ ਦਵਾਂਗੇ ਜਿਸ ਤਰ੍ਹਾਂ ਦੀ ਆਪਾਂ ਨੂੰ ਦੁਨੀਆ ਮਿਲੂਗੀ। ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਗਨ ਸਟੋਰ ਦੇ ਵਿੱਚ। ਅੰਦਰ ਜਾ ਕੇ ਜੀ ਆਪਾਂ ਪਤਾ ਨਹੀਂ ਕਿਵੇਂ ਦੀ ਵੀਡੀਓ ਬਣਾਉਂਦੇ ਆ, ਉਹ ਅੰਦਰ ਜਾ ਕੇ ਪਤਾ ਲੱਗੂਗਾ। ਇੱਕ ਇਨਫੋਰਮੇਸ਼ਨ ਮੈਂ ਤੁਹਾਨੂੰ ਹੋਰ ਦੇਣਾ ਚਾਹੁੰਦੀ ਹਾਂ ਇੱਥੇ। ਅਹ ਇਹ ਗੰਨ ਜੋ ਅਸੀਂ ਜਿਨ੍ਹਾਂ ਕੋਲ ਰੁਕੇ ਹੋਏ ਆ ਉਹ ਲੈ ਰਹੇ ਨੇ, ਤੇ ਜਿਵੇਂ ਜਿਨ੍ਹਾਂ ਕੋਲ ਗ੍ਰੀਨ ਕਾਰਡ ਹੁੰਦਾ ਹੈ ਉਹਨਾਂ ਦਾ ਲਾਇਸੈਂਸ ਬਣਦਾ ਹੈ ਤੇ ਉਹ ਲਾਇਸੈਂਸ ਦੇ ਉੱਪਰ ਇਹ ਆਹ ਗੰਨ ਮਿਲਦੀ ਹੈ ਤੇ ਉਹ ਹਰੇਕ ਮਹੀਨੇ ਵੀ ਲੈ ਸਕਦੇ ਨੇ, ਤੇ ਜਿਹੜੇ ਇੱਕ ਗੰਨ ਹਰੇਕ ਮਹੀਨੇ, ਜਾਣੀ ਇਸ ਤਰ੍ਹਾਂ ਇੱਧਰ ਦੇ ਜੋ ਰੂਲ ਨੇ, ਰੈਗੂਲੇਸ਼ਨ ਨੇ, ਉਹ ਤੁਹਾਨੂੰ ਦੱਸ ਰਹੇ ਹਾਂ। ਬਾਕੀ ਜੋ ਇਨਫੋਰਮੇਸ਼ਨ ਅੰਦਰ ਜਾ ਕੇ ਆਪਾਂ ਨੂੰ ਮਿਲਦੀ ਹੈ ਹੋਰ, ਉਹ ਵੀ ਡਿਟੇਲ ਆਪਾਂ ਤੁਹਾਨੂੰ ਦਵਾਂਗੇ, ਜਾਂ ਫਿਰ ਆਪਾਂ ਇਹਨਾਂ ਤੋਂ ਦਵਾ ਦਿੰਦੇ ਆ ਜਿਹੜੇ ਆਪਣੀ ਫੈਮਿਲੀ ਮੈਂਬਰ ਲੈ ਰਹੇ ਨੇ। ਠੀਕ ਹੈ, ਇਹੀ ਆਉਂਦੀ ਹੈ ਹਰੇਕ ਦੀ।
ਹਾਂ।
ਅੱਛਾ, ਐਂਟਰੀ ਕਿੱਥੇ ਹੈ?
ਐਂਟਰੀ ਉਹ ਡੋਰ ਹੈ ਜਿਹੜਾ ਪਹਿਲਾ ਡੋਰ।
ਅੱਛਾ, ਖੁੱਲ੍ਹਾ ਨਹੀਂ ਵੈਸੇ, ਖੁੱਲ੍ਹਣਾ ਨਹੀਂ। ਇਹ ਐਂਟਰੀ ਡੋਰ ਹੈ, ਆਪਾਂ ਐਂਟਰੀ ਕਰਨ ਲੱਗੇ ਹਾਂ ਅੱਜ। ਹਾਂ, ਮੈਂ ਉਹ ਉਹ ਨਹੀਂ ਨਾ ਖੋਲਿਆ ਹਲੇ ਪੈਕਿੰਗ। ਮਾਈਕ ਆ ਗਈ। ਹੈਲੋ, ਹਾਈ ਕਰੀਏ।
ਚੜ੍ਹ ਤਾਂ ਨਹੀਂ ਦਿਖਦਾ ਇਹਨਾਂ ਨੂੰ।
I could take your stuff down here.
Bus bus.
What was the uh, manufacturer of it?
Yeah, he said uh, you can come tomorrow.
Was it this one?
That same look like this one.
All right.
Uh, then yeah, that is the difference.
The serial number on the
Same exact gun, different color, are considered two different parts of the register. Even though it's just a button. So, you know, what I mean? That's where it takes it very.
ਹਾਂਜੀ, ਤੇ ਹੁਣ ਆਪਾਂ ਗਨ ਸਟੋਰ ਚੋਂ ਆ ਗਏ ਸੀਗੇ, ਉੱਥੇ ਸਾਰਾ ਪੇਪਰ ਵਰਕ ਡਨ ਹੋ ਗਿਆ ਤੇ ਹੁਣ ਆਪਾਂ ਚਾਹ ਪੀਣ ਚੱਲੇ ਆ ਤੇ ਤੁਹਾਨੂੰ ਮਿਲਦੇ ਆ ਆਪਾਂ ਚਾਹ ਵਾਲੀ ਸਟੋਰ ਤੇ ਜਾ ਕੇ।
ਸਕੂਲ। ਇਹ ਆਪਾਂ ਕੱਪੜੇ ਧੋ ਲਏ ਜੀ ਮਸ਼ੀਨ 'ਚ, ਤੇ ਥੋੜੀ ਟਾਈਮ ਪਹਿਲਾਂ ਮੀਂਹ ਪੈ ਰਿਹਾ ਸੀ। ਇੱਧਰ ਤਾਰਾਂ ਬੰਨ੍ਹ ਲਈਆਂ ਇਹ ਕੱਪੜੇ ਸੁਕਾਉਣ ਵਾਸਤੇ। ਚਲੋ ਵੈਸੇ ਇੱਥੇ ਮਤਲਬ ਕਿ ਵੀ ਪਚਾਨਵੇਂ ਪਰਸੈਂਟ, ਸੌ ਪਰਸੈਂਟ ਕੱਪੜੇ ਸੁੱਕ ਵੀ ਜਾਂਦੇ ਨੇ, ਉਹ ਵੀ ਕੋਈ ਬੜੀ ਗੱਲ ਨਹੀਂ ਹੈਗੀ, ਪਰ ਫਿਰ ਵੀ ਚਲੋ ਆਪਾਂ ਨੂੰ ਧੁੱਪ ਲਵਾ ਲੈਣੀ ਚਾਹੀਦੀ ਹੈ, ਲਵਾ ਹੀ ਲੈਂਦੇ ਹਾਂ, ਵਧੀਆ ਹੈ ਧੁੱਪ ਲਵਾਉਣੀ ਤਾਂ। ਤੇ ਬਾਕੀ ਬਸ ਕੱਪੜੇ ਆਪਣੇ ਰੂਟੀਨ ਦੇ ਹੀ ਨੇ ਜੀ, ਇਹਨਾਂ ਨੂੰ ਸੁੱਕਣੇ ਪਾ ਦਿੰਦੇ ਹਾਂ। ਹੁਣ ਲੇਸਾਂ ਲੂਸਾਂ ਜੀਆਂ ਪਤਾ ਨਹੀਂ ਇਹ ਮਸ਼ੀਨ ਠੀਕ ਰੱਖੂਗੀ ਕਿ ਫਾੜੂਗੀ, ਉਹ ਨਹੀਂ ਪਤਾ ਜੀ। ਚਲੋ ਫਿਰ ਹੋਰ ਕੰਮ ਕਾਰ ਦਿਖਾਉਂਦੇ ਆ ਜੀ ਇੱਧਰ ਦੇ। ਸਵੇਰੇ ਗੰਨੇ ਉਹ ਕਰੇ ਸੀ, ਗੰਨਿਆਂ ਦਾ ਜੂਸ ਬਣਵਾ ਕੇ ਲੈ ਕੇ ਆਂਦਾ, ਉਹ ਦਿਖਾਉਂਦੇ ਆ ਤੁਹਾਨੂੰ। ਠੀਕ ਹੈ ਜੀ। ਇਹ ਮੱਕੀ ਦਾ ਆਟਾ ਹੈ ਜੀ। ਕੀ ਕੁਛ ਪਾਇਆ ਇਹਦੇ 'ਚ? ਮੇਥੀ, ਧਨੀਆ, ਪਿਆਜ਼, ਹਰੀਆਂ ਮਿਰਚਾਂ, ਅਦਰਕ,
ਹਾਂਜੀ, ਧਨੀਆ, ਪਿਆਜ਼, ਹਰੀਆਂ ਮਿਰਚਾਂ, ਅਦਰਕ ਗ੍ਰਾਈਂਡ ਕਰਕੇ, ਲੂਣ, ਗਰਮ ਮਸਾਲਾ।
ਲਾ ਨਮਕ ਤੇ ਗਰਮ ਮਸਾਲਾ। ਤੇ ਇਹ ਰੋਟੀ ਇਸ ਤਰ੍ਹਾਂ ਬਣਾਈ ਹੈ ਦੀਦੀ ਨੇ। ਚਲੋ ਇਹ ਦੁਬਾਰਾ ਫਿਰ ਬਣਾਉਣਗੇ, ਫਿਰ ਆਪਾਂ ਦੇਖਦੇ ਹਾਂ। ਤੇ ਇੱਧਰ ਘਿਓ ਲਾਉਂਗੇ ਫਿਰ ਕਿ ਬਸ ਇਸ ਤਰ੍ਹਾਂ ਹੀ?
ਨਹੀਂ, ਹੁਣ ਮੈਂ ਇੱਦਾਂ ਦੇ ਦੇਣਾ, ਉਹਨਾਂ ਨੂੰ ਮੱਖਣੀ ਰੱਖ ਕੇ ਖਾ ਲੈਣੀ ਨਾਲ ਦਹੀਂ।
ਅੱਛਾ ਅੱਛਾ, ਠੀਕ ਹੈ। ਇਹ ਮੱਖਣ ਨਾਲ ਇਹਨੂੰ ਸਰਵ ਕਰੋ, ਦਹੀਂ ਨਾਲ, ਉਹ ਆਪਣਾ ਆਪਸ਼ਨ ਹੈ, ਜਿਵੇਂ ਟੇਸਟ ਲੱਗਦਾ ਬਣਦਾ।
ਰੀਤ ਦੇ ਦੋਏ ਹੱਥ ਚੱਲਦੇ ਨੇ, ਦੋ ਤਵੇ ਰੱਖੇ ਹੋਏ ਨੇ। ਇਹ ਬਸ ਬਣੀ ਪਿਆ ਇਹ ਇੱਧਰ ਪ੍ਰਸ਼ਾਦਾ। ਤੇ ਮਤਲਬ ਕਿ ਜਿਵੇਂ ਆਪਾਂ ਮੱਕੀ ਦਾ ਆਟਾ ਲੈਂਦੇ ਹਾਂ ਜੀ, ਉਵੇਂ ਹੀ ਲਿਆ। ਲੈ ਕੇ ਇਹਦੇ ਵਿੱਚ ਜਿਹੜਾ ਸਮਾਨ ਦੱਸਿਆ ਉਹਨੂੰ ਮਿਕਸ ਕਰ ਲਿਆ ਤੇ ਗੁੰਨ ਲਿਆ ਇਹਨੂੰ। ਤੇ ਗੁੰਨਿਆ ਵੀ ਠੰਡੇ ਪਾਣੀ ਨਾਲ ਹੈ। ਮਤਲਬ ਕਿ ਕਈ ਵਾਰ ਆਪਣੇ ਉੱਧਰ ਆਟੇ ਜੁੜਦੇ ਨਹੀਂ ਹੁੰਦੇ, ਫਿਰ ਆਪਾਂ ਉਸ ਆਟੇ ਨੂੰ ਨਾ ਗਰਮ ਪਾਣੀ ਯੂਜ਼ ਕਰਦੇ ਹਾਂ। ਇਹ ਇੱਥੇ ਇਹਨਾਂ ਨੇ ਬਿਲਕੁਲ ਪਤਲਾ ਜਿਹਾ ਇਹ ਪੋਲੀਥੀਨ ਰੱਖਿਆ। ਅੱਛਾ, ਹੁਣ ਇਹ ਕਰ ਰਹੇ ਹੋ? ਮੈਂ ਕਿਤੇ ਥੱਪੜ ਕੇ ਹੀ ਬਣਾ ਰਹੇ ਹਾਂ। ਅੱਛਾ, ਇਹ ਜੇ ਥੱਪੜ ਜੇ ਮਾਰ ਕੇ ਹੱਥਾਂ ਤੇ ਨਾ ਲੋਟ ਆਵੇ ਜੀ, ਹਨਾ, ਤੇ ਫਿਰ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ।
ਨਾ ਉਹ ਜੁੱਤੀ ਲਾ ਦੂੰ।
ਇਹ ਲਓ ਜੀ, ਇਹ ਇਹ ਫਿਰ ਬਿਲਕੁਲ ਵੀ ਨਾਲ ਨਹੀਂ ਚਿਪਕਿਆ ਹੈਗਾ ਇਹ, ਕਿਉਂਕਿ ਨੀਚੇ ਘਿਓ ਤੇਲ ਕੁਛ ਵੀ ਲਗਾ ਲਓ। ਤੇ ਹੁਣ ਇਹਨੇ ਇਹਦੇ ਨਾਲ ਤਵੇ ਨਾਲ ਵੀ ਨਹੀਂ ਚਿਪਕਣਾ। ਇਹ ਪਾਤਾ, ਇਹ ਦੋ ਪ੍ਰਸ਼ਾਦੇ ਇਕੱਠੇ ਤਿਆਰ ਹੋ ਗਏ। ਇਹ ਦੇਖੋ, ਕਈ ਵਾਰ ਜਦੋਂ ਆਪਾਂ ਹੱਥ ਤੇ ਹੀ ਰੋਟੀ ਵਧਾਉਂਦੇ ਆ, ਉਹ ਵਿਚਾਲੋਂ ਮੋਟੀ ਜਿਹੀ ਨਹੀਂ ਰਹਿ ਜਾਂਦੀ, ਟਿੱਕੀ ਜਿਹੀ, ਹੈ ਨਾ? ਇਸ ਤਰ੍ਹਾਂ ਠੀਕ ਹੈ, ਇਹ ਵੀ ਟਿੱਕੀ ਜਿਹੀ ਨਹੀਂ ਰਹਿੰਦੀ, ਕਣਕ ਦੇ ਰੋਟੀ ਵਾਂਗੂ ਰੋਟੀ ਤਿਆਰ ਹੋ ਜਾਂਦੀ। ਇਹਦੇ ਵਿੱਚ ਕੁਛ ਵੀ ਔਖਾ ਨਹੀਂ ਹੈਗਾ। ਤੇ ਜਿਵੇਂ ਕਿ ਪਕਾਉਂਦੇ ਪਕਾਉਂਦੇ ਘਿਓ ਤੇਲ ਲਾ ਲਿਆ, ਉਸ ਤਰ੍ਹਾਂ ਹੀ ਰੋਟੀ ਇੱਧਰ ਤਿਆਰ ਹੋ ਗਈ, ਨੀਚੇ ਨਹੀਂ ਲੱਗ ਰਹੀ ਤਵੇ ਦੇ। ਤੇ ਜਿਵੇਂ ਆਪਾਂ ਇਹਨੂੰ ਦੇਖੋ ਬਿਨਾਂ ਖੁਰਚਣੇ ਤੋਂ ਹੀ ਫੱਲਤਾ। ਜੇ ਬਿਲਕੁਲ ਗੋਲ ਵੀ ਪ੍ਰਸ਼ਾਦਾ ਬਣਾਉਣਾ ਹੋਵੇ, ਦੇਖੋ ਬਿਲਕੁਲ ਗੋਲ ਬਣੇ।
ਠੀਕ ਹੈ ਜੀ। ਬਾਕੀ ਜਿਵੇਂ ਤੁਸੀਂ ਸਰਵ ਕਰਨਾ ਇਹਨੂੰ, ਉਸ ਤਰ੍ਹਾਂ ਕਰ ਲਿਓ, ਦਹੀਂ ਨਾਲ, ਮੱਖਣ ਨਾਲ, ਲੱਸੀ ਨਾਲ, ਚਾਹ ਨਾਲ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਠੀਕ ਹੈ ਜੀ। ਇਹ ਆਪਾਂ ਅੱਗ ਸੇਕ ਰਹੇ ਹਾਂ ਜੀ। ਬਾਹਰ ਬਹੁਤ ਠੰਡ ਹੈ, ਆਪਾਂ ਬਾਹਰ ਬੈਠੇ ਸੀਗੇ ਤੇ ਇੱਧਰ ਆਪਣਾ ਇਹ ਚੁੱਲ੍ਹਾ ਹੈ, ਚੁੱਲ੍ਹੇ ਤੇ ਪਤੀਲਾ ਰੱਖਿਆ, ਇੱਥੇ ਆਪਾਂ ਕੁਕਿੰਗ ਕਰਾਂਗੇ। ਤੇ ਪਹਿਲਾਂ ਆਪਾਂ ਥੋੜਾ ਜਿਹਾ ਸੇਕ ਕਰ ਲਈਏ। ਤੇ ਇਹ ਆਪਣਾ ਪਿੱਛੇ ਦਾ ਸਾਰਾ ਤੁਹਾਨੂੰ ਐਂਟਰਸ ਦਿਖਾਉਣੀ ਆ।